ਪਿੰਡ ਘਾਬਦਾਂ ਪਹੁੰਚੇ ਜੀ, ਕੀ ਕਹਿਣਾ ਚਾਹੋਗੇ ਜੋ ਨੌਜਵਾਨ ਤੇ ਦੋ ਪਿੰਡਾਂ ਦਾ ਇੱਕ ਸਾਂਝਾ ਲੰਗਰ ਲਗਾਇਆ ਗਿਆ ਜੀ?
ਬਹੁਤ ਹੀ ਸ਼ਲਾਘਾਯੋਗ ਆ ਇਹਨਾਂ ਦਾ 21ਵਾਂ ਜੋ ਇਹਨਾਂ ਨੇ ਲੰਗਰ ਲਾਇਆ ਹੈਗਾ। ਗੁਰਦਾਸਪੁਰ ਅਤੇ ਪਿੰਡ ਘਾਬਦਾਂ ਦੀ ਸੰਗਤ ਵੱਲੋਂ ਹਰ ਸਾਲ ਰਲ ਮਿਲ ਕੇ ਲੰਗਰ ਲਗਾਇਆ ਜਾਂਦਾ ਹੈਗਾ। ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਆਪਣਾ ਮਾਤਾ ਨੈਣਾ ਦੇਵੀ ਦੇ ਜੋ ਸ਼ਰਧਾਲੂ ਜਾਂਦੇ ਨੇ, ਉਹਨਾਂ ਲਈ ਲੰਗਰ ਲਗਾਇਆ ਜਾਂਦਾ ਹੈਗਾ। ਬਹੁਤ ਸ਼ਲਾਘਾਯੋਗ ਕਦਮ ਹੈ।
ਸਭ ਤੋਂ ਪਹਿਲਾਂ ਮਾਤਾ ਨੈਣਾ ਦੇਵੀ ਦੇ ਭੰਡਾਰੇ ਦੀਆਂ ਸਭ ਨੂੰ ਸ਼ੁਭ ਸ਼ੁਭ ਸ਼ੁਭਕਾਮਨਾਵਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਇਹ ਜਿਹੜਾ ਲੰਗਰ ਹੈ ਜੀ, ਘਾਬਦਾਂ ਤੇ ਗੁਰਦਾਸਪੁਰ ਦੇ ਦੋਨਾਂ ਪਿੰਡਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਨੌਵਾਂ ਦਿਨ ਚੱਲ ਰਿਹਾ ਜੀ, ਇੱਕ ਉਦੋਂ 5 ਤਰੀਕ ਤੋਂ ਸਟਾਰਟ ਕਰਕੇ ਜੀ ਅੱਜ ਸਾਡਾ ਭੰਡਾਰਾ ਮਤਲਬ 9 ਦਿਨ ਪੂਰੇ ਹੋ ਗਏ ਜੀ ਅੱਠੋਂ ਮਾਤਾ ਦੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਘਾਬਦਾਂ ਨਗਰ, ਗੁਰਦਾਸਪੁਰਾ ਨਗਰ ਤੇ ਹੋਰ ਬਾਈ ਨਗਰ, ਮਤਲਬ ਆਉਣ ਜਾਣ ਵਾਲੇ ਜਿਹੜੇ ਰਾਹੀ ਨੇ, ਬਹੁਤ ਬਹੁਤ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਉਰੇ ਅਸੀਂ ਲੰਗਰ ਦੇ ਵਿੱਚ ਉਹਨਾਂ ਦੀ ਸਹਿਯੋਗ ਨਾਲ ਚੱਲਿਆ ਜੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ ਜੀ। ਪਿੰਡ ਘਾਬਦਾਂ ਦੇ ਸਹਿਯੋਗ ਦੇ ਨਾਲ, ਗੁਰਦਾਸਪੁਰੇ ਪਿੰਡ ਸਹਿਯੋਗ ਦੇ ਨਾਲ ਹਰ ਸਾਲ ਮਾਤਾ ਨੈਣਾ ਦੇਵੀ ਦੇ ਭੰਡਾਰੇ ਲਾਉਣੇ ਹੈਗੇ। ਸਾਡਾ ਭੰਡਾਰਾ ਹੈ 21 ਸਾਲਾਂ ਦਾ ਤੋਂ ਭੰਡਾਰਾ ਚੱਲ ਰਿਹਾ ਹੈਗਾ ਵੀ ਹਰ ਸਾਲ ਵਾਂਗੂ ਰਲ ਮਿਲ ਕੇ ਸਾਰੀ ਸੰਗਤ, ਸਾਰੇ ਬਜ਼ੁਰਗ ਤੇ ਮਾਈਆਂ ਰਲ ਮਿਲ ਕੇ ਸੇਵਾ ਕਰਦੇ ਨੇ। 21 ਸਾਲ ਹੋ ਗਏ ਸਾਨੂੰ ਮਾਤਾ ਦੇ ਲੰਗਰ ਲਾਉਂਦਿਆਂ ਨੂੰ। ਐਤਕੀ ਵੀ ਜਿਵੇਂ ਪਿਛਲੀ ਵਾਰੀ ਬਹੁਤ ਵਧੀਆ ਲੰਗਰ ਚੱਲਿਆ ਸੀ, ਐਤਕੀ ਵੀ ਮਾਤਾ ਦੀ ਕਿਰਪਾ ਦੇ ਨਾਲ ਸਾਡਾ ਪਿੰਡ ਦੇ ਸਹਿਯੋਗ ਦੇ ਨਾਲ, ਭੈਣ ਭਾਈਆਂ ਦੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਮਾਤਾ ਦਾ ਲੰਗਰ ਚੱਲ ਰਿਹਾ ਹੈਗਾ। 21ਵਾਂ ਸਾਲ ਹੋ ਗਿਆ ਸਾਨੂੰ ਸੇਵਾ ਕਰਦਿਆਂ ਨੂੰ। ਪਰਮਾਤਮਾ ਸਭ ਦੇ ਤੰਦਰੁਸਤੀਆਂ ਬਖਸ਼ੇ, ਸਭ ਦੀ ਚੜ੍ਹਦੀਆਂ ਕਲਾ ਬਖਸ਼ੇ। ਜਿਵੇਂ ਇਹ 21 ਸਾਲ ਹੋ ਗਏ ਸਾਨੂੰ ਭੰਡਾਰਾ ਲਾਉਂਦਿਆਂ ਨੂੰ, ਮਾਤਾ ਮੇਰੀ ਹਰ ਸਾਲ ਖੁਸ਼ੀਆਂ ਭਰਾ ਦਿਨ ਲਿਆਵੇ ਸਭ ਵਾਸਤੇ। ਐਂ ਭੰਡਾਰੇ ਚੱਲਦੇ ਰਹਿਣ ਮਾਤਾ ਦੇ। ਜੈਕਾਰਾ ਸ਼ੇਰਾਂ ਵਾਲੀ ਦਾ, ਸੱਚੇ ਦਰਬਾਰ ਕੀ ਜੈ।